ਮੇਰੇ ਫਾਦਰ ਵੀ ਲੜਦਾ ਰਿਹਾ। ਇਹ ਜਦ ਫੈਕਟਰੀ ਲੱਗੀ ਸਾਡੀ, ਉਦੋਂ ਤੋਂ ਹੀ ਲੜਾਈ ਚੱਲ ਰਹੀ ਆ। ਇਹ ਜਦੋਂ ਹੀ ਫੈਕਟਰੀ ਲੱਗੀ, ਜਦ ਹੀ ਇਹ ਕੈਮੀਕਲ ਧੂੰਆਂ ਕੱਢਦੀ ਸੀ। ਜਦੋਂ ਜੀ ਫਸਲਾਂ ਅਸੀਂ ਬੀ ਬੀਜਦੇ ਸੀ, ਫਸਲਾਂ ਦੇ ਨਾਲ ਦੀ ਨਾਲ ਇਹ ਧੂੰਆਂ ਛੱਡ ਦਿੱਤੇ ਰਾਤ ਨੂੰ ਬਾਰਾਂ ਵਜੇ, ਤਾਂ ਉਹ ਤੜਕੇ ਨੂੰ ਸਾਨੂੰ ਫਸਲਾਂ ਮੱਚੀਆਂ ਮਿਲਦੀਆਂ ਤੀਆਂ। ਇਹ ਪਾਣੀ ਪੀਣ ਦੇ ਉਦੋਂ ਲੇਵਲ ਉੱਪਰ ਦੀ ਪਾਣੀਆਂ ਦਾ, ਉਹ ਪਾਣੀ ਪੀਂਦੇ ਰਹੇ, ਉਹਨਾਂ ਨਾਲ ਇਹਨਾਂ ਦੇ ਹੌਲੀ ਹੌਲੀ ਅਸਰ ਗੁਰਦਿਆਂ 'ਤੇ ਪੈਂਦਾ ਰਿਹਾ। ਜਦੋਂ ਕਿ ਅਸਰ ਹੋਣ ਤੋਂ ਬਾਅਦ ਇਹਨਾਂ ਦੇ ਦੋਨਾਂ ਦੀ ਮੌਤ ਹੋ ਗਈ। ਦੋਨੇ ਇਹਨਾਂ ਦੇ ਘਰ ਵਾਲੀਆਂ ਕੰਮ ਕਰਦੀਆਂ ਨੇ ਉੱਥੇ ਖੇਤ 'ਚ, ਉਹਨਾਂ ਦੀ ਮੌਤ ਹੋ ਗਈ। ਮੈਂ ਰਿਟਾਇਰ ਹੋ ਕੇ ਆਇਆ, ਰਿਟਾਇਰ ਹੋਣ ਤੋਂ ਬਾਅਦ ਮੈंने ਬੋਰ ਡੂੰਘਾ ਕਰਿਆ, ਕਾਲਾ ਪਾਣੀ ਆਇਆ।
ਪਾਣੀ ਦਾ ਪੱਧਰ ਸੱਠ ਫੁੱਟ ਤੇ ਸੀ ਤਾਂ ਫੈਕਟਰੀ ਵਾਲਿਆਂ ਨੇ ਦੋ ਸੌ ਫੁੱਟ ਦਾ ਬੋਰ ਕਰਕੇ ਥੱਲੇ ਪਾਣੀ ਪਾਤਾ ਵੀ ਛ- ਛੇਤੀ ਪਾਣੀ ਉੱਤੇ ਨਾ ਆਵੇ, ਲੋਕਾਂ ਨੂੰ ਪਤਾ ਨਾ ਲੱਗੇ।
ਜਦ ਇਹ ਨੜਿਨਵੇਂ ਦੇ ਵਿੱਚ ਇਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਤਾਂ ਪਤਾ ਲੱਗ ਗਿਆ ਇਹਨਾਂ ਨੂੰ ਪਾਣੀ ਥੱਲੇ ਲਾਲ ਪਾਣੀ ਦੇਣ ਲੱਗਾ। ਜਦ ਇਹ ਵੇਚ ਕੇ ਕਿ ਨਾ ਆਪਣੀ ਫੈਕਟਰੀ ਫਟਾਫਟ ਲੰਘ ਗਏ ਇੱਥੋਂ। ਹੁਣ ਅਸੀਂ ਪ੍ਰਸ਼ਾਸਨ ਨੂੰ ਇਹੀ ਗੱਲ ਕਹਿੰਦੇ ਹਾਂ। ਹੁਣ ਪ੍ਰਸ਼ਾਸਨ ਕਹਿੰਦਾ ਅਸੀਂ ਉਹਨਾਂ ਦੀ ਪ੍ਰਾਪਰਟੀ ਟੱਚ ਕਰ ਰਹੇ ਹਾਂ, ਅਸੀਂ ਫਲਾਣਾ ਕਰ ਰਹੇ ਹਾਂ। ਪੱਚੀ ਸਾਲ ਹੋ ਗਏ, ਮੈਨੂੰ ਇਨਸਾਫ ਨਹੀਂ ਮਿਲਿਆ। ਇਹ ਲਗਾਤਾਰ ਚਾਲੀ ਸਾਲ ਦੀ ਉਮਰ ਦੇ ਵਿੱਚ ਹੀ ਇਹ ਚਾਰੇ ਮੌਤਾਂ ਹੋਈਆਂ ਨੇ ਸਾਡੀਆਂ। ਕੈਂਸਰ ਜਿਹੀਆਂ ਬਿਮਾਰੀਆਂ ਲੱਗ ਕੇ ਇਹਨਾਂ ਦੀ ਡੈਥ ਹੋ ਗਈ। ਦੋ ਦੋ ਤਿੰਨ ਤਿੰਨ ਮਹੀਨੇ ਦੇ ਵਿੱਚ ਹੀ ਵਗ ਗਏ ਇਹ। ਸਰਕਾਰ ਤੋਂ ਸਾਡੀ ਇਹੀ ਮੰਗ ਆ ਵੀ ਇਹ ਬੱਚੇ ਨੂੰ ਨੌਕਰੀ ਦਿੱਤੀ ਜਾਵੇ, ਸਾਡਾ ਜਿਹੜਾ ਬੋਰ ਆ ਕਿ ਨਾ ਉਹਨੂੰ ਡੂੰਘਾ ਕਰਾਇਆ ਜਾਵੇ।
ਜਦੋਂ ਅਸੀਂ ਪਿੰਡ ਵਾਲਾ ਪਾਣੀ ਚੈੱਕ ਕਰਾਇਆ, ਉਹ 'ਚ ਵੀ ਨਹੀਂ ਕੋਈ ਨੁਕਸ ਆਇਆ। ਜੇ ਇਹ ਪਾਣੀ ਚੈੱਕ ਕਰਾਇਆ, ਇਹਦੇ ਵਿੱਚ ਕੈਮੀਕਲ ਨਿਕਲੇ, ਇਹਦੇ 'ਚ ਬਹੁਤ ਭਿਆਨਕ ਕੈਮੀਕਲ ਨਿਕਲੇ।
ਪੰਜਾਬ ਦੀ ਪੰਜ ਦਰਿਆਵਾਂ ਦੀ ਧਰਤੀ ਜਿਹੜੀ ਆਪਣੇ ਪਾਣੀ ਕਰਕੇ ਜਾਣੀ ਜਾਂਦੀ ਹੈ, ਪਹਿਲਾਂ ਤਾਂ ਇਸ ਦੇ ਦਰਿਆ ਦੂਸ਼ਿਤ ਹੁੰਦੇ ਨੇ, ਹੁਣ ਹਾਲਾਤ ਇਹ ਬਣ ਗਏ ਨੇ ਕਿ ਪੰਜਾਬ ਦਾ ਧਰਤੀ ਹੇਠਲਾ ਪਾਣੀ ਆ ਜਿਹੜਾ ਉਹ ਪੀਣ ਯੋਗ ਨਹੀਂ ਰਿਹਾ। ਬੋਰਾਂ ਦੇ ਵਿੱਚੋਂ ਕਾਲਾ ਪਾਣੀ ਨਿਕਲ ਰਿਹਾ ਏ ਅਤੇ ਲੋਕ ਗੰਭੀਰ ਬਿਮਾਰੀਆਂ ਦਾ ਸ਼ਿਕਾਰ ਹੋ ਕੇ ਮਰਦੇ ਜਾ ਰਹੇ ਨੇ। ਫਸਲਾਂ ਨੇ ਜਿਹੜੀਆਂ ਉਹ ਵੀ ਉਸ ਪਾਣੀ ਨਾਲ ਖਰਾਬ ਹੋ ਰਹੀਆਂ ਨੇ ਅਤੇ ਖਾਣ ਯੋਗ ਨਹੀਂ ਰਹਿੰਦੀਆਂ। ਤਾਂ ਅੱਜ ਇੱਕ ਅਜਿਹੀ ਦਾਸਤਾਨ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ। ਸੰਗਰੂਰ ਜ਼ਿਲ੍ਹੇ ਦੇ ਪਿੰਡ ਅਲਖੋਵਾਲ ਦੇ ਵਿੱਚ ਅਸੀਂ ਮੌਜੂਦ ਹਾਂ, ਜਿਹੜਾ ਕਿ ਭਵਾਨੀਗੜ੍ਹ ਦੇ ਬਿਲਕੁਲ ਨੇੜੇ ਪੈਂਦਾ ਏ। ਤਾਂ ਇਸ ਪਿੰਡ ਦੀ ਇੱਕ ਵੀਡੀਓ ਆ ਜਿਹੜੀ ਉਹ ਤੁਸੀਂ ਦੇਖੀ ਹੋਣੀ ਕਿ ਖੇਤਾਂ ਵਾਲੀਆਂ ਮੋਟਰਾਂ ਦੇ ਵਿੱਚੋਂ ਬਿਲਕੁਲ ਕਾਲਾ ਪਾਣੀ ਆ ਜਿਹੜਾ ਉਹ ਆ ਰਿਹਾ ਏ। ਤਾਂ ਉਸ ਕਾਲੇ ਪਾਣੀ ਦਾ ਸੰਤਾਪ ਇੱਕ ਪਰਿਵਾਰ ਨੇ ਹੰਢਾਇਆ ਹੈ। ਪਰਿਵਾਰ ਦੇ ਚਾਰ ਜੀਆਂ ਦੀ ਬਿਮਾਰੀਆਂ ਕਰਕੇ ਮੌਤ ਹੋ ਗਈ ਹੈ। ਤਾਂ ਮੇਰੇ ਨਾਲ ਤੁਸੀਂ ਇੱਕ ਨੌਜਵਾਨ ਆ ਜਿਹੜਾ ਉਹ ਵੀ ਦੇਖ ਰਹੇ ਹੋਵੋਗੇ ਅਤੇ ਉਸ ਦੇ ਪਰਿਵਾਰਕ ਮੈਂਬਰ ਮੌਜੂਦ ਨੇ। ਇਸ ਨੌਜਵਾਨ ਦੇ ਮਾਤਾ ਪਿਤਾ ਦੀ ਵੀ ਇਹਨਾਂ ਬਿਮਾਰੀਆਂ ਕਰਕੇ ਮੌਤ ਹੋ ਗਈ ਹੈ। ਤਾਂ ਇਸ ਪਿੰਡ ਦੇ ਵਿੱਚ ਵੱਡਾ ਸੰਤਾਪ ਆ ਜਿਹੜਾ ਉਹ ਦੂਸ਼ਿਤ ਪਾਣੀ ਦਾ ਦੇਖਣ ਨੂੰ ਮਿਲਿਆ ਹੈ। ਤਾਂ ਗੱਲਬਾਤ ਕਰਦੇ ਹਾਂ, ਤਾਂ ਕੁਲਵਿੰਦਰ ਸਿੰਘ ਜੀ ਮੇਰੇ ਨਾਲ ਨੇ, ਜਿਹੜੇ ਕਿ ਸਾਬਕਾ ਫੌਜੀ ਨੇ। ਤਾਂ ਪਹਿਲਾਂ ਇਹਨਾਂ ਨੇ ਫੌਜ ਦੇ ਵਿੱਚ ਦੇਸ਼ ਦੀ ਸੇਵਾ ਕੀਤੀ ਅਤੇ ਹੁਣ ਇਹ ਆਪਣੇ ਪਰਿਵਾਰ ਦੇ ਇਨਸਾਫ ਵਾਸਤੇ ਜਦੋਜਹਿਦ ਕਰ ਰਹੇ ਨੇ। ਤਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਐਨ ਆਰ I T V ਤੇ।
ਸਤਿ ਸ੍ਰੀ ਅਕਾਲ ਜੀ। ਆਪ ਦੇ ਮਾਧਿਅਮ ਰਾਹੀਂ ਦੁਨੀਆ ਤੱਕ ਮੈਂ ਆਪਣੀ ਗੱਲ ਰੱਖ ਸਕਾਂ, ਮੈਂ ਆਪ ਦਾ ਬਹੁਤ ਧੰਨਵਾਦੀ ਹਾਂ।
ਜੀ, ਤਾਂ ਇਹ ਜਿਹੜਾ ਫੈਕਟਰੀ ਦਾ ਮਸਲਾ ਏ, ਕਿੰਨੇ ਕੁ ਸਾਲ ਇਹ ਫੈਕਟਰੀ ਚੱਲੀ, ਕਿਹੜੇ ਸਾਲ 'ਚ ਇਹ ਫੈਕਟਰੀ ਬੰਦ ਹੋਈ? ਜਦੋਂ ਇਹ ਫੈਕਟਰੀ ਚੱਲ ਰਹੀ ਸੀ ਤੁਹਾਡਾ ਉਦੋਂ ਵੀ ਬੜਾ ਨੁਕਸਾਨ ਹੋਇਆ, ਤਾਂ ਉਦੋਂ ਕੀ ਕੁਛ ਹੋਇਆ?
ਇਹ ਜੀ ਪਹਿਲਾਂ ਮੇਰਾ ਫਾਦਰ ਸੀ, ਉਹ ਵੀ ਆਰਮੀ ਦੇ ਵਿੱਚ ਸੀ, ਉਦੋਂ ਬਾਅਦ ਮੈਂ ਚਲਿਆ ਗਿਆ ਅਤੇ ਉਦੋਂ ਬਾਅਦ ਜੀ ਇਹਨੇ ਕੀ ਕਰਿਆ, ਮੇਰੇ ਫਾਦਰ ਵੀ ਲੜਦਾ ਰਿਹਾ।
ਜੀ,
ਇਹ ਜਦ ਫੈਕਟਰੀ ਲੱਗੀ ਸਾਡੀ, ਉਦੋਂ ਤੋਂ ਹੀ ਲੜਾਈ ਚੱਲ ਰਹੀ ਆ। ਜਿਹੜੀ ਮੇਰੇ ਹੱਥ ਦੇ ਵਿੱਚ ਫਾਈਲ ਲਿਖੀ ਹੋਈ।
ਯਾਨੀ ਕਿ ਅੱਸੀ ਦੇ ਦਹਾਕੇ 'ਚ ਫੈਕਟਰੀ ਲੱਗੀ ਸੀ ਇਹ।
ਹਾਂ, ਅੱਸੀ ਕਿ ਬਿਆਸੀ ਦੇ ਦਹਾਕੇ ਦੇ ਵਿੱਚ ਲੱਗੀ ਸੀ ਇਹ ਫੈਕਟਰੀ। ਇਹ ਜਦੋਂ ਹੀ ਫੈਕਟਰੀ ਲੱਗੀ, ਜਦੀ ਇਹ ਕਾ ਕੈਮੀਕਲ ਧੂੰਆਂ ਕੱਢਦੀ ਸੀ, ਉਹ ਜਦੀ ਲੋਕਾਂ ਦੀਆਂ ਫਸਲਾਂ ਖਰਾਬ ਕਰਦੀ ਸੀ।
ਜੀ
ਤਾਂ ਅਸੀਂ ਸਾਡੀ ਬਿਲਕੁਲ ਨਜ਼ਦੀਕ ਸੀ ਜ਼ਮੀਨ ਇਹਦੇ ਵਿੱਚ, ਅਤੇ ਆਹ ਫਸਲਾਂ 'ਤੇ ਮੇਰੇ ਹੱਥ ਦੇ ਵਿੱਚ ਫੋਟੋਆਂ ਖਿੱਚੀਆਂ ਹੋਈਆਂ।
ਜੀ ਤਾਂ ਇੱਕ ਵਾਰ ਮੈਂ ਕਹੂੰਗਾ ਕਿ ਫੋਟੋ 'ਤੇ ਵੀ ਜ਼ੂਮ ਕਰਕੇ ਦਿਖਾਇਆ ਜਾਵੇ। ਤਾਂ ਉਦੋਂ ਕਿੰਨੀ ਕੁ ਵਾਰ ਤੁਹਾਡੀਆਂ ਫਸਲਾਂ ਦਾ ਨੁਕਸਾਨ ਹੋਇਆ?
ਇਹ ਫਸਲਾਂ ਦਾ ਜਦੋਂ ਜੀ ਫਸਲਾਂ ਅਸੀਂ ਬੀ ਬੀਜਦੇ ਸੀ, ਫਸਲਾਂ ਦੇ ਨਾਲ ਦੀ ਨਾਲ ਇਹ ਧੂੰਆਂ ਛੱਡ ਦਿੱਤੇ ਰਾਤ ਨੂੰ ਬਾਰਾਂ ਵਜੇ, ਤਾਂ ਉਹ ਤੜਕੇ ਨੂੰ ਸਾਨੂੰ ਫਸਲਾਂ ਮੱਚੀਆਂ ਮਿਲਦੀਆਂ ਤੀਆਂ।
ਜੀ
ਉਹਨਾਂ ਦਾ ਇਹ ਮੁਆਵਜ਼ਾ ਦੇ ਕੇ ਰਫਾ ਦਫਾ ਕਰ ਦਿੰਦੇ ਸੀ।
ਜੀ
ਉਦੋਂ ਬਾਅਦ ਫੈਕਟਰੀ ਦੇ ਵਿੱਚ ਜਦੋਂ ਇਹ ਐਂ ਚੱਲਦਾ ਰਿਹਾ, ਮੈਂ ਫੌਜ ਦੇ ਵਿੱਚ ਸੀ, ਮੇਰਾ ਫਾਦਰ ਕਦੇ ਡੀ ਸੀ ਡੀ ਸੀ ਕਹਿ ਦਿਆ ਕਰੇ, ਪਟਵਾਰੀ ਕੋਲ ਜਾਓ, ਜਿੰਨਾ ਤੁਹਾਡਾ ਹੈਗਾ ਮਾ ਮੁਆਵਜ਼ਾ ਮਿਲ ਜਾਂਦਾ ਸੀ ਫੈਕਟਰੀ ਦੇ ਮਾਲਕ ਨਾਲ ਗੱਲਬਾਤ ਕਰਕੇ। ਉਦੋਂ ਨਾ ਕਿ ਯੂਨੀਅਨ ਸੀ, ਨਾ ਕਿ ਉਸ ਟਾਈਮ ਪੱਤਰਕਾਰ ਤੇ ਅਤੇ ਨਾ ਮੇਰੇ ਵੀ ਚੈਨਲ ਵਾਲੇ 'ਤੇ ਵੀ ਇਹ ਗੱਲ ਚੱਕ ਸਕਣ ਇਹ ਬਸ।
ਜੀ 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 ਲੋਕ ਵੀ ਇੰਨੇ ਜਾਗਰੂਕ ਨਹੀਂ ਸੀ ਉਦੋਂ।
ਹਾਂ, ਅਤੇ ਉਹਦੇ ਕਰਕੇ ਪੁਲਿਸ ਨੂੰ ਜੇ ਅਸੀਂ ਧਰਨਾ ਵੀ ਲਾਉਂਦੇ ਤੇ ਤਾਂ ਪੁਲਿਸ ਚੁਕਾ ਦਿੰਦੇ ਸੀ।
ਜੀ
ਅਤੇ ਇਸ ਕਰਕੇ ਕਿ ਨਾ ਅਸੀਂ ਇਹ ਪੀੜਤ ਚੱਲਦੇ ਰਹੇ, ਫੈਕਟਰੀ ਦੀ ਪੀੜਤ ਚੱਲਦੇ ਰਹੇ। ਉਦੋਂ ਬਾਅਦ ਜਦ ਮੈਂ ਨੜਿਨਵੇਂ ਦੇ ਵਿੱਚ ਰਿਟਾਇਰ ਹੋਇਆ, ਉਦੋਂ ਬਾਅਦ ਜਦ ਮੇਰੇ ਇਹ ਬਰਾਦਰ ਸੀ ਮੇਰੇ ਦੋਏ, ਇਹ ਖੇਤੀ ਕਰਦੇ ਹੁੰਦੇ ਤੇ ਅਸੀਂ ਫੌਜ ਦੇ ਵਿੱਚ ਹੁੰਦੇ ਸੀ।
ਜੀ ਜੀ ਜੀ
ਅਤੇ ਇਹ ਖੇਤੀ ਜਦ ਕਰਦੇ ਤੇ ਇਹ ਪਾਣੀ ਪੀ ਲੈਂਦੇ, ਉਦੋਂ ਲੇਵਲ ਉੱਪਰ ਤੀ ਪਾਣੀਆਂ ਦਾ।
ਜੀ
ਉਹ ਪਾਣੀ ਦਾ ਤਾਂ ਇਹਨਾਂ ਨੂੰ ਪਤਾ ਨਹੀਂ ਲੱਗਿਆ, ਉਹ ਪਾਣੀ ਪੀਂਦੇ ਰਹੇ, ਉਹਨਾਂ ਨਾਲ ਇਹਨਾਂ ਦੇ ਹੌਲੀ ਹੌਲੀ ਅਸਰ ਗੁਰਦਿਆਂ 'ਤੇ ਪੈਂਦਾ ਰਿਹਾ। ਜਦੋਂ ਕਿ ਅਸਰ ਹੋਣ ਤੋਂ ਬਾਅਦ ਇਹਨਾਂ ਦੀ ਦੋਨਾਂ ਦੀ ਮੌਤ ਹੋ ਗਈ।
ਜੀ
ਦੋਨੇ ਇਹਨਾਂ ਦੇ ਘਰ ਵਾਲੀਆਂ ਕੰਮ ਕਰਦੀਆਂ ਨੇ ਉੱਥੇ ਖੇਤ 'ਚ, ਉਹਨਾਂ ਦੀ ਮੌਤ ਹੋ ਗਈ।
ਯਾਨੀ ਕਿ ਚਾਰ ਜੀ ਤੁਹਾਡੇ।
ਹਾਂ, ਡੈਥ ਹੋ ਗਈ ਉਹਨਾਂ ਦੀ।
ਜੀ
ਜਦ ਅਸੀਂ ਪਤਾ ਕਰਿਆ, ਉਹਨਾਂ ਨੂੰ ਡਾਕਟਰਾਂ ਨੂੰ ਪੁੱਛਿਆ ਵੀ ਇਹ ਕੀ ਕਾਰਨ ਕੀ ਗੁਰਦੇ ਖਤਮ, ਇਹਨਾਂ ਦੇ ਸਾਰਿਆਂ ਦੀ ਗੁਰਦੇ ਖਤਮ ਹੁੰਦੇ ਨੇ, ਕੈਂਸਰ ਜਿਹੀਆਂ ਬਿਮਾਰੀਆਂ ਲੱਗੀਆਂ ਨੇ।
ਜੀ
ਤਾਂ ਉਹ ਕਹਿੰਦਾ ਵੀ ਤੁਹਾਡੀ ਪਾਣੀ ਦੱਸੋ ਕਿੱਥੇ ਪੀਂਦੇ ਹੋ। ਵੀ ਪਾਣੀ ਜਦ ਅਸੀਂ ਨੇ ਚੈੱਕ ਕਰਿਆ, ਪਹਿਲਾਂ ਪਿੰਡ ਦੇ ਪਿੰਡ ਮੋਟਰ ਤੀ ਸਾਡੀ, ਉੱਥੇ ਚੈੱਕ ਕਰਿਆ, ਉੱਥੇ ਤਾਂ ਬਿਲਕੁਲ ਠੀਕ ਸੀ। ਫਿਰ ਅਸੀਂ ਇਹ ਮੋਟਰ ਦਾ ਪਾਣੀ ਚੈੱਕ ਕਰਾਇਆ ਤਾਂ ਬਿਲਕੁਲ ਕੈਮੀਕਲ ਨਹੀਂ ਮਿਲਿਆ।
ਜੀ।
ਫਿਰ ਉਹ ਤੋਂ ਬਾਅਦ ਮੈਂ ਰਿਟਾਇਰ ਹੋ ਕੇ ਆਇਆ। ਰਿਟਾਇਰ ਹੋਣ ਤੋਂ ਬਾਅਦ ਮੈंने ਬੋਰ ਡੂੰਘਾ ਕਰਿਆ, ਇੱਕਦਮ ਲਾਲ ਪਾ ਕਾਲਾ ਪਾਣੀ ਆਇਆ। ਫਿਰ ਅਸੀਂ
ਕਿੰਨੇ ਫੁੱਟ ਪਹਿਲਾਂ ਕਿੰਨੇ ਫੁੱਟ ਤੇ ਸੀ, ਬਾਅਦ ਚ ਕਿੰਨੇ ਫੁੱਟ ਤੇ ਕੀਤਾ ਜੀ?
ਇਹ ਪਹਿਲਾਂ ਤਾਂ ਹੁੰਦਾ ਸੀ ਸੌ ਕੁ ਫੁੱਟ, ਸੱਠ ਫੁੱਟ ਪਾਣੀ ਹੁੰਦਾ ਸੀ।
ਜੀ।
ਜਦ ਇਹ ਫੈਕਟਰੀ ਵਾਲਾ ਇਹਨੂੰ ਬੋਰ ਕਰਾ ਕੇ ਨੀਚੇ ਸਿੱਟਣ ਲੱਗ ਗਿਆ।
ਯਾਨੀ ਕਿ ਤੁਸੀਂ ਕਹਿ ਰਹੇ ਹੋ ਕਿ ਪਾਣੀ ਦਾ ਪੱਧਰ ਸੱਠ ਫੁੱਟ ਤੇ ਸੀ ਤਾਂ ਫੈਕਟਰੀ ਵਾਲਿਆਂ ਨੇ ਦੋ ਸੌ ਫੁੱਟ ਦਾ ਬੋਰ ਕਰਕੇ ਥੱਲੇ ਪਾਣੀ ਪਾਤਾ ਵੀ ਛ- ਛੇਤੀ ਪਾਣੀ ਉੱਤੇ ਨਾ ਆਵੇ, ਲੋਕਾਂ ਨੂੰ ਪਤਾ ਨਾ ਲੱਗੇ।
ਹਾਂ, ਜਦੋਂ ਕਿ ਇੱਕ ਨਾ ਉਹਦਾ ਜਿਹੜਾ ਮਾਲਵਾ ਸੀ ਕਿ ਨਾ ਉਹ ਧਰਤੀ ਦੇ ਵਿੱਚ ਦੋ ਸੌ ਫੁੱਟ ਦੇ ਵਿੱਚ ਪਾਈ ਗਏ ਨੇ, ਉਹ ਇਹਨਾਂ ਨੂੰ ਫਾਇਦਾ ਹੁੰਦਾ ਸੀ।
ਜੀ।
ਕਿੱਥੇ ਜੇ ਪਲਾਂਟ ਲਾਉਂਦੇ ਉਹ ਡੀਜ਼ਲ ਦਾ ਖਰਚਾ ਹੁੰਦਾ ਉਹਨੂੰ ਫੂਕਣ ਵਾਸਤੇ ਹੈ। ਇਹਨਾਂ ਦੇ ਆਪਣੇ ਲਾਲਚ ਦੇ ਮਾਰੇ, ਆਪਣੀ ਫੈਕਟਰੀ ਦੇ ਵਿੱਚ ਪੈਸਾ ਕਮਾਉਣ ਦੇ ਮਾਰੇ ਵੀ ਐਵੇਂ ਪ੍ਰਦੂਸ਼ਣ ਬੋਰਡ ਵਾਲੇ ਆਏ, ਉਹਨਾਂ ਨੂੰ ਵੀ ਦੱਸਿਆ ਸੀ ਨੇ ਆਹ ਐਪਲੀਕੇਸ਼ਨਾਂ ਲਿਖੀਆਂ ਹੋਈਆਂ ਨੇ,
ਤਾਂ ਅੱਗੇ ਵੀ ਇੱਕ ਤੁਸੀਂ ਤਸਵੀਰ ਦਿਖਾਈ ਸੀ ਕਿ ਫੈਕਟਰੀ ਵਾਲੇ ਨੇ ਜਿਹੜੇ ਉਹ ਖੁਦ ਆਪਣੇ ਲੈਟਰ ਪੈਡ ਤੇ ਮੰਨੇ ਨੇ, ਤਾਂ ਮੈਂ ਇੱਕ ਵਾਰ ਤੁਹਾਨੂੰ ਪੜ੍ਹ ਕੇ ਵੀ ਸੁਣਾਉਣਾ।
ਆਹ ਦੇਖੋ।
ਇੱਥੇ ਲਿਖਿਆ ਹੋਇਆ ਮਠਾੜੂ ਕੈਮੀਕਲ ਇੰਡਸਟਰੀਜ਼ ਹੈ ਨਾ, ਅਤੇ ਸਾਰਾ ਨਾਮ ਆ ਭਵਾਨੀਗੜ੍ਹ ਨਾਭਾ ਰੋਡ, ਪੂਰਾ ਐਡਰੈਸ ਦਿੱਤਾ ਹੋਇਆ ਹੈ। ਅਤੇ ਇੱਥੇ ਲਿਖਿਆ ਹੋਇਆ ਹੈ ਕਿ ਉਹਨਾਂ ਵੱਲੋਂ ਇੱਕ ਸਟੇਟਮੈਂਟ ਦਿੱਤੀ ਗਈ ਹੈ ਕਿ ਜੇਕਰ ਫੈਕਟਰੀ ਦੀ ਤਰਫੋਂ ਕਿਸੇ ਦਾ ਵੀ ਕਿਸਮ ਦਾ ਕੋਈ ਫਸਲ ਦਾ ਨੁਕਸਾਨ ਹੋਵੇਗਾ ਤਾਂ ਉਸ ਦਾ ਉਚਿਤ ਬਣਦਾ ਮੁਆਵਜ਼ਾ ਫੈਕਟਰੀ ਅਦਾ ਕਰੇਗੀ ਅਤੇ ਉਹਦੀ ਪੜਤਾਲ ਕਰਕੇ ਮੁਆਵਜ਼ਾ ਜਿਹੜਾ ਉਹ ਦਿੱਤਾ ਜਾ ਸਕੇਗਾ। ਤਾਂ ਇਹ ਸਟੇਟਮੈਂਟ ਦੇ ਵਿੱਚ ਫੈਕਟਰੀ ਮੰਨੀ ਵੀ ਹੋਈ ਹੈ।
ਹਾਂ, ਉਹ ਮੰਨਦੇ ਨੇ ਵੀ ਉਹ ਚੀਜ਼ ਤੇ ਇਹ ਮੰਨਦੇ ਨੇ, ਲੈਟਰ 'ਤੇ ਵੀ ਲਿਖ ਕੇ ਦਿੱਤਾ। ਜਦ ਇਹ ਨੜਿਨਵੇਂ ਦੇ ਵਿੱਚ ਇਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਤਾਂ ਪਤਾ ਲੱਗ ਗਿਆ ਇਹਨਾਂ ਨੂੰ ਪਾਣੀ ਥੱਲੇ ਪਾਣੀ ਦਿੱਤਾ, ਬੋਰ ਜਿਹੜਾ ਲਾਲ ਪਾਣੀ ਦੇਣ ਲੱਗਾ। ਜਦ ਇਹ ਵੇਚ ਕੇ ਕਿ ਨਾ ਆਪਣੀ ਫੈਕਟਰੀ ਫਟਾਫਟ ਲੰਘ ਗਏ ਇੱਥੋਂ।
ਜੀ, ਉਸੇ ਸਾਲ ਜਦੋਂ ਤੁਸੀਂ ਬੋਰ ਡੂੰਘਾ ਕੀਤਾ, ਉਸੇ ਸਾਲ ਇਹ ਫੈਕਟਰੀ ਵਾਲੇ ਭੱਜ ਗਏ।
ਹਾਂ, ਉਸੇ ਸਾਲ ਇਹਨਾਂ ਨੇ ਵੇਚ ਕੇ ਆਪਣਾ ਫੈਕਟਰੀ ਤੋਂ ਚਲੇ ਗਏ। ਅਤੇ ਉਦੋਂ ਬਾਅਦ ਇਹ ਜਿਹੜੇ ਮੌਤਾਂ ਹੋਈਆਂ ਨੇ, ਇਹ ਹੁਣ ਅਸੀਂ ਪ੍ਰਸ਼ਾਸਨ ਨੂੰ ਇਹੀ ਗੱਲ ਕਹਿੰਦੇ ਹਾਂ। ਹੁਣ ਪ੍ਰਸ਼ਾਸਨ ਕਹਿੰਦਾ ਅਸੀਂ ਉਹਨਾਂ ਦੀ ਪ੍ਰੋਪਰਟੀ ਟੱਚ ਕਰ ਰਹੇ ਹਾਂ, ਅਸੀਂ ਫਲਾਣਾ ਕਰ ਰਹੇ ਹਾਂ। ਪੱਚੀ ਸਾਲ ਹੋ ਗਏ, ਮੈਨੂੰ ਇਨਸਾਫ ਨਹੀਂ ਮਿਲਿਆ ਹੈਗਾ।
ਤੇ ਉਹ ਜਿਹੜੇ ਫੈਕਟਰੀ ਦੇ ਮਾਲਕ ਸੀ ਉਹ ਕਿੱਥੇ ਨੇ ਹੁਣ?
ਹੁਣ ਉਹ ਫੈਕਟਰੀ ਦੇ ਮਾਲਕ ਆ, ਉਹਨਾਂ ਦੀਆਂ ਫੈਕਟਰੀਆਂ ਲੱਗੀਆਂ ਹੋਈਆਂ ਨੇ, ਕੋਈ ਕੋਟਾ ਬੂੰਦੀ ਲੱਗੀ ਹੋਈ ਆ, ਕੋਈ ਦਿੱਲੀ ਦੇ ਆ, ਅਲੱਗ-ਅਲੱਗ ਜਗ੍ਹਾ 'ਤੇ ਫਿਰਦੇ ਨੇ।
ਜੀ।
ਉਹਨਾਂ ਦਾ ਸਾਨੂੰ ਉਹਦੇ 'ਤੇ ਕੋਈ ਪਤਾ ਨਹੀਂ ਹੈ ਕਿੱਥੇ ਨੇ ਉਹ।
ਜੀ।
ਪਰ ਉਹ ਪ੍ਰਦੂਸ਼ਣ ਬੋਰਡ ਦੀ ਜ਼ਿੰਮੇਵਾਰੀ ਆ, ਜਿਨ੍ਹਾਂ ਨੇ ਇਹਨਾਂ ਨੂੰ ਮ ਮਨਜ਼ੂਰੀ ਦਿੰਦੇ ਹੁੰਦੇ ਤੇ ਤਾਂ ਇਹਨਾਂ ਦੀ ਜ਼ਿੰਮੇਵਾਰੀ ਆ।
ਜੀ।
ਹੁਣ ਪੱਚੀ ਸਾਲ ਹੋ ਗਏ ਪ੍ਰਦੂਸ਼ਣ ਬੋਰਡ ਵਾਲਿਆਂ ਨੂੰ ਅਸੀਂ ਪੁੱਛਦੇ ਹਾਂ ਤਾਂ ਇਹ ਕਹਿੰਦੇ ਨੇ ਅੱਜ ਚੱਲ ਰਿਹਾ ਪ੍ਰੋਸੈਸ, ਅੱਜ ਐਨ ਜੀ ਟੀ ਵਾਲਿਆਂ ਨਾਲ ਗੱਲ ਚੱਲੀ ਆ, ਅਤੇ ਪੱਚੀ ਸਾਲ ਹੋ ਗਏ ਸਾਨੂੰ ਇਨਸਾਫ ਨਹੀਂ ਮਿਲਿਆ ਹੈਗਾ।
ਜੀ। ਜੀ ਜੀ ਤੇ ਜਿਹੜੇ ਤੁਹਾਡੇ ਪਰਿਵਾਰ 'ਚ ਮੌਤਾਂ ਹੋਈਆਂ ਨੇ, ਕਿਹੜੇ ਕਿਹੜੇ ਸਾਲ ਦੇ ਵਿੱਚ ਹੋਈਆਂ ਨੇ?
ਇਹ ਜੀ ਹੁਣ ਆਪਣੇ ਅਲੱਗ-ਅਲੱਗ ਜਗ੍ਹਾ 'ਤੇ ਹੋਈਆਂ ਨੇ, ਜਿਵੇਂ ਕੋਈ ਦੋ ਮਹੀਨੇ ਪਹਿਲਾਂ ਮਰ ਗਿਆ, ਉਦੋਂ ਬਾਅਦ ਦੂਸਰਾ ਡੈਥ ਹੋ ਗਈ ਉਹਦੇ ਘਰ ਵਾਲੀ ਦੀ। ਇਹ ਤਿੰਨ ਤਿੰਨ ਮਹੀਨੇ ਦੀ ਫਰਕ ਆ ਇਹਨਾਂ ਦਾ।
ਜੀ।
ਇਹ ਲਗਾਤਾਰ ਚਾਲੀ ਸਾਲ ਦੀ ਉਮਰ ਦੇ ਵਿੱਚ ਹੀ ਇਹ ਚਾਰੇ ਮੌਤਾਂ ਹੋਈਆਂ ਨੇ ਸਾਡੀਆਂ।
ਜੀ।
ਹਾਂ, ਵੀ ਇੰਨੀ ਬੜੀ ਕੋਈ ਬੁੜੇ ਨਹੀਂ ਤੇ ਇਹ ਮੇਰੇ ਤੋਂ ਛੋਟੇ ਤੇ ਸਾਰੇ।
ਜੀ। ਜੀ।
ਇਹਨਾਂ ਦੀ ਕਿ ਨਾ ਬਸ ਇਸੀ ਕਾਰਨ ਗੁਰਦੇ ਖਤਮ ਹੋਣ ਕਰਕੇ, ਕੈਂਸਰ ਜਿਹੀਆਂ ਬਿਮਾਰੀਆਂ ਲੱਗ ਕੇ ਇਹਨਾਂ ਦੀ ਡੈਥ ਹੋ ਗਈ।
ਜੀ।
ਦੋ ਦੋ ਤਿੰਨ ਤਿੰਨ ਮਹੀਨੇ ਦੇ ਵਿੱਚ ਹੀ ਵਗ ਗਏ ਇਹ।
ਜੀ, ਤਾਂ ਤੁਸੀਂ ਮੰਗ ਕੀ ਕਰਦੇ ਹੋ ਸਰਕਾਰ ਤੋਂ?
ਹੁਣ ਮੈਂ ਤਾਂ ਇਹੀ ਮੰਗ ਕਰਦਾ ਸਰਕਾਰ ਨੂੰ ਵੀ ਮੈਨੂੰ ਇਹਦੇ ਵਿੱਚ ਜਿਹੜਾ ਮੈਂ ਵੀ ਪੀੜਤ ਹਾਂ ਇਸ ਚੀਜ਼ ਦਾ।
ਜੀ ਜੀ।
ਅਤੇ ਜਿਹੜਾ ਵੀ ਹੁਣ ਤੁਹਾਡੇ ਸਾਹਮਣੇ ਮੰਨ ਰਿਹਾ, ਉਹ ਲੈਟਰ ਪੈਡ 'ਤੇ ਲਿਖਿਆ ਹੋਇਆ, ਉਹਨੇ ਦਿੱਤਾ ਹੋਇਆ ਵੀ ਅਸੀਂ ਨੇ ਭਾਈ ਕਸੂਰ ਆ, ਅਸੀਂ ਜੋ ਫੈਕਟਰੀ ਦੇ ਵਿੱਚ ਜੋ ਨੁਕਸਾਨ ਹੋਇਆ ਸਾਡਾ ਅਸੀਂ ਭਰਾਂਗੇ, ਪਰ ਮੈਂ ਜੇ ਗੌਰਮੈਂਟ ਭਰਾਵੇ ਤਾਂ ਹੀ ਆ।
ਜੀ ਜੀ।
ਅਤੇ ਹੁਣ ਅਸੀਂ ਇਹੀ ਮੰਗ ਕਰਦੇ ਹਾਂ ਵੀ ਇਹ ਬੱਚਾ ਜਿਹੜਾ ਲਵੇ, ਇਹਦੇ ਮਾਂ ਬਾਪ ਨੇ ਆਪ ਰੋਟੀ ਕਰਕੇ ਦਿਹਾੜੀ ਕਰਦਾ, ਫਸਲ ਜਿਹੜੀ ਦੋ ਦੋ ਏਕੜ ਜ਼ਮੀਨ ਹੁੰਦੀ ਸੀ ਉਹਦੇ ਵਿੱਚ ਫਸਲ ਨਹੀਂ ਹੁੰਦੀ ਹੈਗੀ, ਜੇ ਹੁੰਦੀ ਆ ਤਾਂ ਦੁੱਗਣਾ ਖਰਚਾ ਲੈਂਦੀ ਆ, ਤਾਂ ਉਹਦੇ 'ਚ ਬਚਦਾ ਨਹੀਂ ਕੁਛ।
ਜੀ ਜੀ। ਤਾਂ ਉਹ ਫਸਲ ਤਾਂ ਖਾਣ ਯੋਗ ਵੀ ਨਹੀਂ ਰਹਿੰਦੀ ਹੋਣੀ।
ਫਿਰ ਇਹਦੇ ਕਰ ਉਹ ਹੁਣ ਕਰੀਏ ਕੀ, ਹੁਣ ਦੂਸਰਾ ਲੈਂਦਾ ਨਹੀਂ ਹੈਗਾ।
ਜੀ ਜੀ
ਹੁਣ ਉਹਦੇ ਵਿੱਚ ਜਿਹੀ ਜਿਹੀ ਹੁੰਦੀ ਆ ਮੰਡੀ 'ਚ ਸਿੱਟ ਦਿੰਦੇ ਆ, ਉਹਦੇ ਮਾੜੇ ਮੋਟੇ ਪੈਸੇ ਜਿੰਨੇ ਹੁੰਦੇ ਨੇ ਵੱਟ ਕੇ ਉਨੀ ਖਰਚਾ ਜੀਅ ਨਹੀਂ ਕਰਦਾ ਹੈਗਾ ਫਸਲ ਨੂੰ, ਜਦ ਆਹ ਕਰ ਦੁੱਗਣਾ ਖਰਚ ਉਨੀ ਖਰਚ ਹੋ ਜਾਂਦਾ, ਉਨੀ ਉਹ ਫਸਲ ਵਿਕਦੀ ਆ।
ਜੀ ਜੀ
ਵੀ ਇਹ ਹੁਣ ਜਿਹੜੇ ਬੱਚੇ ਇਹ ਫੈਕਟਰੀਆਂ 'ਚ ਧੱਕੇ ਖਾਂਦੇ ਨੇ, ਫੈਕਟਰੀਆਂ ਦੇ ਵਿੱਚੋਂ ਜਿਹੜੀ ਦਿਹਾੜੀ ਕਰਕੇ ਲਿਆ ਲਿਆਉਂਦੇ ਨੇ, ਉਹ ਫਸਲ 'ਤੇ ਖਰਚਾ ਕਰਦੇ ਨੇ, ਫਸਲ ਦੇ ਉੱਤੇ ਫਸਲ ਕਰਕੇ ਉਹੀ ਫਸਲ 'ਤੇ ਬਚਦਾ।
ਜੀ
ਇਹਦੇ 'ਤੇ ਜਿਹੜੀ ਦਿਹਾੜੀ ਕਰਦੇ ਨੇ, ਹੁਣ ਇਹਨਾਂ ਨੇ ਨਾ ਕੋਈ ਠੇਕੇ 'ਤੇ ਲੈਂਦਾ ਵੀ ਕਿਸੇ ਨੂੰ ਠੇਕੇ 'ਤੇ ਦੇਵਾਂ।
ਜੀ। ਤਾਂ ਮੰਗ ਕੀ ਆ ਸਰਕਾਰ ਤੋਂ, ਸਰਕਾਰ ਤੁਹਾਡਾ ਕੀ ਹੱਲ ਕਰੇ?
ਸਰ ਸਰਕਾਰ ਤੋਂ ਸਾਡੀ ਇਹੀ ਮੰਗ ਆ ਵੀ ਇਹ ਬੱਚੇ ਨੂੰ ਨੌਕਰੀ ਦਿੱਤੀ ਜਾਵੇ, ਸਾਡਾ ਜਿਹੜਾ ਬੋਰ ਆ ਕਿ ਨਾ ਉਹਨੂੰ ਡੂੰਘਾ ਕਰਾਇਆ ਜਾਵੇ।
ਜੀ।
ਅਤੇ ਸਾਡੀ ਇਹੀ ਮੰਗ ਆ। ਅਤੇ ਇਹਨੂੰ ਆਪਣੇ ਨੂੰ ਬੋਰ ਨੂੰ ਕਿ ਨਾ ਚਾਹੇ ਇਹ ਆ ਅਸੀਂ ਪੱਟ ਦਾਂਗੇ, ਬੰਦ ਕਰ ਦਾਂਗੇ, ਚਾਹੇ ਸਰਕਾਰ ਬੰਦ ਕਰ ਦੇ।
ਯਾਨੀ ਕਿ ਤੁਹਾਡੇ ਖੇਤਾਂ ਤੱਕ ਸਾਫ਼ ਪਾਣੀ ਪਹੁੰਚਦਾ ਹੋ ਜੇ।
ਹਾਂ, ਉਹਨੂੰ ਚਾਰ ਕਿੱਲੇ ਪਿੱਛੇ ਸਾਫ਼ ਨੇ, ਜਿਹੜਾ ਇਹ ਸਾਡੇ ਦੋਨਾਂ ਮੋਟਰਾਂ 'ਤੇ ਹੀ ਆ।
ਜੀ।
ਇੱਥੇ ਜਿੰਨਾ ਵੀ ਫੈਕਟਰੀ ਦੇ ਨੇੜੇ ਦੋ ਮੋਟਰਾਂ ਨੇ ਸਾਡੀਆਂ, ਮੇਰੇ ਚਾਚੇ ਦੀ, ਮੇਰੀ, ਇਹ ਦੋਨੇ ਮੋਟਰਾਂ ਦਾ ਲਾਲ ਪਾਣੀ ਆ।
ਯਾਨੀ ਕਿ ਤੁਹਾਡੇ ਬਿਨਾਂ ਕਿਸੇ ਹੋਰ ਕਿਸਾਨ ਤੇ ਵੀ ਇਸ ਦਾ ਅਸਰ ਪਿਆ?
ਨਹੀਂ, ਇਹਨਾਂ 'ਤੇ ਆਇਆ ਵੀ ਉਹ ਜਿਹੜੀਆਂ ਮੋਟਰਾਂ ਨੇ ਦੂਸਰੀਆਂ ਚੱਲ ਕੇ ਕਿ ਨਾ ਉਹ ਸਾਫ਼ ਹੋ ਜਾਂਦੀਆਂ ਨੇ, ਮੇਰੇ ਵਾਲੇ ਤਾਂ ਸਾਫ਼ ਹੀ ਨਹੀਂ ਹੁੰਦੀਆਂ, ਮੇਰੀਆਂ ਬਿਲਕੁਲ ਫੈਕਟਰੀ ਦੇ ਨਾਲ ਨੇ। ਇਸ ਕਰਕੇ ਕਿ ਨਾ ਸਾਡੇ ਚਾਰ ਕਿੱਲੇ ਜ਼ਮੀਨ ਦੇ ਨੇ, ਵੀ ਅਸੀਂ ਥੋੜ੍ਹਾ ਪਿੱਛੇ ਹਟ ਕੇ ਲਵਾ ਲਾਂਗੇ, ਇਹ ਮਤਲਬ ਪ੍ਰਸ਼ਾਸਨ ਲਵਾਵੇ ਅਤੇ ਉਹਦੇ ਵਿੱਚ ਅਸੀਂ ਕਹਿੰਦੇ ਹਾਂ ਵੀ ਇਹ ਬੋਰ ਨੂੰ ਅਸੀਂ ਪੱਟ ਦੇਵਾਂਗੇ ਅਤੇ ਨਾ ਹੀ ਸਾਫ਼ ਪਾਣੀ ਮੁਹੱਈਆ ਕਰਾ ਕੇ ਫਸਲ ਦੁੱਗਣੀ ਹੋਊਗੀ।
ਜੀ ਜੀ
ਤਾਂ ਅਸੀਂ ਇਹੀ ਮੰਗ ਕਰਦੇ ਹਾਂ, ਇਹਨੂੰ ਵਿਚਾਰੇ ਨੂੰ ਕਿਤੇ ਬੈ ਇਹਦੀ ਯੋਗਤਾ ਦੇ ਸਹਾਰੇ ਨੌਕਰੀ ਦਿੱਤੀ ਜਾਵੇ।
ਜੀ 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 ਜੀ
ਇਹੀ ਰੋਟੀ ਪਕਾਉਂਦਾ, ਇਹੀ ਆਪਣਾ ਖਾਂਦਾ, ਮਾਂ ਬਾਪ ਮਰ ਗਏ, ਹੁਣ ਅਸੀਂ ਹੋਰ ਕੋਈ ਮੰਗ ਨਹੀਂ ਸਰਕਾਰ ਤੋਂ ਕਰਦੇ, ਕਿਉਂਕਿ ਹੁਣ ਫੈਕਟਰੀ ਨੂੰ ਜੋ ਵੀ ਸਰ ਇਹ ਸਰਕਾਰ ਦੀ ਅਣਗਹਿਲੀ ਆ, ਉਹਨਾਂ ਦੀ ਕੀ ਕਹਿੰਦੇ ਪ੍ਰਦੂਸ਼ਣ ਬੋਰਡ ਦੀ ਜਾਂ ਹੋਰ ਦੀ, ਵੀ ਇਹਨਾਂ ਨੇ ਉਸ ਟਾਈਮ ਦੇਖਿਆ ਨਹੀਂ ਹੈਗਾ, ਤਾਂ ਸਾਨੂੰ ਇਹ ਦੁੱਖ ਦੇਖਣੇ ਪੈ ਰਹੇ ਨੇ।
ਜੀ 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 ਧੰਨਵਾਦ। ਤਾਂ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਹੈ, ਅੱਗੇ ਜਾ ਕੇ ਖੇਤਾਂ ਦੇ ਵਿੱਚ ਵੀ ਤੁਹਾਨੂੰ ਦਿਖਾਵਾਂਗੇ ਸਾਰਾ ਅਤੇ ਉਸ ਨੌਜਵਾਨ ਦੇ ਨਾਲ ਵੀ ਗੱਲਬਾਤ ਕਰਾਂਗੇ ਜਿਸ ਨੇ ਆਪਣੇ ਮਾਂ ਪਿਓ ਗਵਾਏ ਨੇ। ਤਾਂ ਇਹ ਵਾਕਈ ਚਿੰਤਾ ਦਾ ਵਿਸ਼ਾ ਹੈ ਕਿ ਕਿਸ ਪ੍ਰਕਾਰ ਫੈਕਟਰੀਆਂ ਨੇ ਜਿਹੜੀਆਂ ਉਹ ਸ਼ਰੇਆਮ ਨਿਯਮਾਂ ਦੀ ਉਲੰਘਣਾ ਕਰਦੀਆਂ ਨੇ, ਪ੍ਰਦੂਸ਼ਣ ਕਰਦੀਆਂ ਨੇ, ਧਰਤੀ ਥੱਲੇ ਪਾਣੀ ਆ ਜਿਹੜਾ ਉਹ ਗੰਦਾ ਪੰਪ ਕੀਤਾ ਜਾਂਦਾ ਹੈ, ਹਵਾ ਦੇ ਵਿੱਚ ਜ਼ਹਿਰ ਫੈਲਾਇਆ ਜਾਂਦਾ ਹੈ ਅਤੇ ਇਸ ਦਾ ਸੰਤਾਪ ਪੰਜਾਬ ਦੇ ਲੋਕਾਂ ਨੂੰ ਹੰਢਾਉਣਾ ਪੈ ਰਿਹਾ ਹੈ। ਪੰਜਾਬ ਦਾ ਪਾਣੀ ਹੁਣ ਜ਼ਹਿਰੀ ਹੁੰਦਾ ਜਾ ਰਿਹਾ ਹੈ, ਮੋਟਰਾਂ ਦੇ ਵਿੱਚੋਂ ਕਾਲਾ ਪਾਣੀ ਕਈ ਥਾਵਾਂ ਤੇ ਨਿਕਲ ਰਿਹਾ ਹੈ, ਕੈਂਸਰ ਅਤੇ ਹੋਰ ਭਿਆਨਕ ਬਿਮਾਰੀਆਂ ਹੋ ਰਹੀਆਂ ਨੇ ਅਤੇ ਲੋਕ ਪੰਜਾਬ ਦੇ ਇਸ ਸੰਤਾਪ ਨਾਲ ਮਰਦੇ ਜਾ ਰਹੇ ਨੇ। ਤਾਂ ਇੱਕ ਅਜਿਹੀ ਉਦਾਹਰਨ ਅੱਜ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਸੰਗਰੂਰ ਜ਼ਿਲ੍ਹੇ ਦੇ ਪਿੰਡ ਆਲੋ ਅਰਖ ਦੇ ਵਿੱਚ ਮੌਜੂਦ ਹਾਂ, ਤਾਂ ਭਵਾਨੀਗੜ੍ਹ ਨੇੜੇ ਇਹ ਪਿੰਡ ਪੈਂਦਾ ਏ। ਤਾਂ ਇਸ ਮੋਟਰ ਦੀ ਤੁਸੀਂ ਵੀਡੀਓ ਸੋਸ਼ਲ ਮੀਡੀਆ ਤੇ ਬੜੀ ਦੇਖੀ ਹੋਣੀ ਕਿ ਕਾਲਾ ਪਾਣੀ ਨਿਕਲਦਾ ਏ। ਚਵੱਚੇ ਵਿੱਚ ਵੀ ਤੁਸੀਂ ਦੇਖੋ ਕਿ ਕਾਲਾ ਪਾਣੀ ਹੈ, ਉਹ ਜਿਸ ਤਰ੍ਹਾਂ ਦਾ ਕੋਕੋ ਕੋਲਾ ਹੁੰਦਾ ਏ ਜਾਂ ਫਿਰ ਕੋਈ ਆਪਾਂ ਕਹਿ ਲਈਏ ਚੁੰਨੀਆਂ ਰੰਗਣ ਵਾਲਾ ਪਾਣੀ ਹੁੰਦਾ ਏ, ਉਸ ਤਰ੍ਹਾਂ ਦਾ ਰੰਗ ਆ। ਅੱਗੇ ਖੇਤ ਤੁਸੀਂ ਦੇਖੋ ਕਿ ਖੇਤ ਦੇ ਵਿੱਚ ਵੀ ਬਿਲਕੁਲ ਕਾਲਾ ਪਾਣੀ ਆ ਜਿਹੜਾ ਉਹ ਨਜ਼ਰ ਆ ਰਿਹਾ ਏ। ਤਾਂ ਜਿਸ ਪਰਿਵਾਰ ਦੀ ਇਹ ਜ਼ਮੀਨ ਹੈ, ਉਸ ਪਰਿਵਾਰ ਦੇ ਚਾਰ ਜੀਆਂ ਦੀ ਮੌਤ ਹੋ ਚੁੱਕੀ ਹੈ ਅਤੇ ਪਰਿਵਾਰ ਦਾ ਕਹਿਣਾ ਹੈ ਕਿ ਇਹਨਾਂ ਦੇ ਜੀਅ ਨੇ ਜਿਹੜੇ ਇਹ ਪਾਣੀ ਪੀਣ ਕਰਕੇ ਬਿਮਾਰੀਆਂ ਦਾ ਸ਼ਿਕਾਰ ਹੋਏ। ਪਹਿਲਾਂ ਇਹ ਪਾਣੀ ਇੰਨਾ ਜ਼ਿਆਦਾ ਇਹਨਾਂ ਨੂੰ ਪਤਾ ਨਹੀਂ ਸੀ ਕਿ ਇਸ ਤਰ੍ਹਾਂ ਦੀ ਕੋਈ ਸਮੱਸਿਆ ਹੈ, ਲੇਕਿਨ ਜਿਵੇਂ ਜਿਵੇਂ ਫੈਕਟਰੀ ਬਾਰੇ ਖੁਲਾਸੇ ਹੁੰਦੇ ਗਏ, ਉਵੇਂ ਉਵੇਂ ਇਹ ਗੱਲਾਂ ਸਾਹਮਣੇ ਆਈਆਂ। ਤਾਂ ਇੱਥੇ ਮੈਂ ਕੈਮਰਾਮੈਨ ਨੂੰ ਗੁਜ਼ਾਰਿਸ਼ ਕਰਾਂਗਾ ਕਿ ਦੂਜਾ ਪਾਸਾ ਵੀ ਦਿਖਾਇਆ ਜਾਵੇ। ਤਾਂ ਸਾਹਮਣੇ ਰੋਡ ਚੱਲਦਾ ਏ ਅਤੇ ਉਸ ਰੋਡ ਦੇ ਦੂਜੇ ਪਾਸੇ ਇੱਕ ਫੈਕਟਰੀ ਹੁੰਦੀ ਸੀ ਜਿਹੜੀ ਅੱਜ ਤੋਂ ਕਈ ਸਾਲ ਪਹਿਲਾਂ ਬੰਦ ਹੋ ਚੁੱਕੀ ਹੈ। ਫਿਰ ਉਹ ਜਗ੍ਹਾ ਅੱਗੇ ਭੱਠੇ ਵਾਲਿਆਂ ਨੂੰ ਵੇਚ ਦਿੱਤੀ ਗਈ। ਤਾਂ ਫੈਕਟਰੀ ਦਾ ਨਾਮੋ ਨਿਸ਼ਾਨ ਤਾਂ ਇੱਥੇ ਨਹੀਂ ਹੈ, ਲੇਕਿਨ ਉਸ ਦੇ ਵੱਲੋਂ ਜਿਹੜਾ ਇੱਥੇ ਜ਼ਹਿਰ ਫੈਲਾਇਆ ਗਿਆ ਏ ਉਹ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ। ਨਾਲ ਸ਼ੈਲਰ ਦੀ ਕੰਧ ਤੁਸੀਂ ਦੇਖ ਸਕਦੇ ਹੋ ਕਿ ਤਿੰਨ ਤੋਂ ਚਾਰ ਫੁੱਟ ਤੱਕ ਤਾਂ ਸ਼ੈਲਰ ਦੀ ਕੰਧ ਕਾਲੀ ਹੋ ਚੁੱਕੀ ਹੈ ਅਤੇ ਖੇਤ ਨੇ ਜਿਹੜੇ ਇਸ ਦੀ ਮਿੱਟੀ ਦਾ ਤੁਸੀਂ ਰੰਗ ਦੇਖ ਸਕਦੇ ਹੋ, ਖੇਤਾਂ ਦੇ ਵਿੱਚ ਪਾਣੀ ਦਾ ਰੰਗ ਦੇਖ ਸਕਦੇ ਹੋ ਅਤੇ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨਾ ਕੁ ਜ਼ਹਿਰੀਲਾ ਇਹ ਪਾਣੀ ਆ। ਤਾਂ ਪਰਿਵਾਰ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਕੀ ਮਸਲਾ ਹੈ। ਤਾਂ ਇਸ ਜ਼ਮੀਨ ਦਾ ਮਾਲਕ ਨੌਜਵਾਨ ਮੇਰੇ ਨਾਲ ਮੌਜੂਦ ਆ। ਇਸ ਨੌਜਵਾਨ ਨੇ ਸਭ ਤੋਂ ਵੱਡਾ ਦੁੱਖ ਹੰਢਾਇਆ ਏ। ਇਸ ਦੇ ਮਾਂ-ਬਾਪ ਨੇ ਜਿਹੜੇ ਉਹ ਇਹ ਵਾਲਾ ਪਾਣੀ ਪੀ ਕੇ ਬਿਮਾਰ ਹੋ ਜਾਂਦੇ ਨੇ ਅਤੇ ਉਹਨਾਂ ਦੀ ਮੌਤ ਆ ਜਿਹੜੀ ਉਹ ਬਿਮਾਰੀ ਕਾਰਨ ਹੋ ਜਾਂਦੀ ਹੈ। ਤਾਂ ਨੌਜਵਾਨ ਨਾਲ ਵੀ ਗੱਲਬਾਤ ਕਰਦੇ ਹਾਂ। ਬਾਈ, ਕੀ ਨਾਮ ਆ ਆਪਣਾ?
ਮੇਰਾ ਨਾਮ ਸਤਨਾਮ ਸਿੰਘ ਆ ਵੀਰੇ, ਪਿੰਡ ਆਲਵਰਖਾ।
ਤੇ ਤੇ ਉਮਰ ਕਿੰਨੀ ਕੁ ਆ ਤੁਹਾਡੀ?
ਉਮਰ ਮੇਰੀ ਇੱਕੀ ਸਾਲ ਆ ਵੀਰੇ।
ਤੇ ਤੁਸੀਂ ਛੋਟੀ ਉਮਰ 'ਚ ਵੱਡਾ ਦੁੱਖ ਹੰਢਾਇਆ ਏ। ਜਿਵੇਂ ਕਿ ਤੁਹਾਡੇ ਚਾਚਾ ਜੀ ਨਾਲ ਗੱਲਬਾਤ ਕੀਤੀ ਹੈ, ਉਹਨਾਂ ਨੇ ਸਾਰਾ ਦੱਸਿਆ ਵੀ ਕਿਸ ਤਰ੍ਹਾਂ ਇਹ ਘਟਨਾਕ੍ਰਮ ਵਾਪਰਿਆ। ਤਾਂ ਜਿਹੜਾ ਇਹ ਗੰਦਾ ਪਾਣੀ ਆ ਜੇ ਤੁਹਾਡੇ ਬੋਰਾਂ 'ਚੋਂ ਨਿਕਲ ਰਿਹਾ ਏ, ਇਹ ਪਹਿਲਾਂ ਸਾਫ਼ ਆਉਂਦਾ ਸੀ ਤੇ ਕਦੋਂ ਕੁ ਇਹ ਗੰਦਾ ਪਾਣੀ ਨਿਕਲਣ ਲੱਗਿਆ ਤੇ ਕਿਵੇਂ ਤੁਹਾਡੇ ਮਾਤਾ ਪਿਤਾ ਨੂੰ ਪਤਾ ਲੱਗਿਆ ਕਿ ਉਹ ਇਸ ਪਾਣੀ ਕਰਕੇ ਬਿਮਾਰ ਹੋਏ ਨੇ?
ਮੇਰੇ ਮਾਤਾ ਪਿਤਾ ਪਹਿਲਾਂ ਉਰੇ ਖੇਤੀ ਕਰਦੇ ਸੀ ਕੁਝ ਸਾਲ ਪਹਿਲਾਂ, ਕਈ ਸਾਲ ਪਹਿਲਾਂ, ਅਤੇ ਉਦੋਂ ਪਾਣੀ ਇਹ ਸਾਫ਼ ਆਉਂਦਾ ਸੀ, ਚਿੱਟਾ ਆਉਂਦਾ ਸੀ।
ਜੀ। ਜੀ।
ਉਦੋਂ ਫੈਕਟਰੀ ਲੱਗੀ ਹੋਈ ਸੀ ਉਰੇ ਅਤੇ ਉਦੋਂ ਇਹ ਚਿੱਟਾ ਪਾਣੀ ਆਉਂਦਾ ਸੀ, ਉਹ ਪੀ ਜਾਂਦੇ ਸੀ।
ਜੀ।
ਉਹਨਾਂ ਨੂੰ ਨਹੀਂ ਪਤਾ ਸੀ ਇਹ ਪਾਣੀ ਵਿੱਚ ਕੈਮੀਕਲ ਆ। ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਇਹ ਡਾਕਟਰਾਂ ਨੂੰ ਬਿਮਾਰ ਰਹਿਣ ਲੱਗ ਗਏ। ਜਦੋਂ ਅਸੀਂ ਪਿੰਡ ਵਾਲਾ ਪਾਣੀ ਚੈੱਕ ਕਰਾਇਆ, ਉਹ 'ਚ ਵੀ ਨਹੀਂ ਕੋਈ ਨੁਕਸ ਆਇਆ। ਜੇ ਇਹ ਪਾਣੀ ਚੈੱਕ ਕਰਾਇਆ, ਇਹਦੇ ਵਿੱਚ ਕੈਮੀਕਲ ਨਿਕਲੇ, ਇਹਦੇ 'ਚ ਬਹੁਤ ਭਿਆਨਕ ਕੈਮੀਕਲ ਨਿਕਲੇ। ਫਿਰ ਇਹ ਪੀਣਾ ਪਾਣੀ ਬੰਦ ਕਰਤਾ। ਹੌਲੀ ਹੌਲੀ ਮੰਮੀ ਡੈਡੀ ਬਿਮਾਰ ਰਹਿਣ ਲੱਗ ਗਏ, ਤਾਂ ਕਿ ਵੀ ਇਹ ਪਾ- ਪਾਣੀ ਵਿੱਚ ਬਹੁਤ ਜ਼ਿਆਦਾ ਕੈਮੀਕਲ ਨੇ। ਜਦ ਅਸੀਂ ਕੁਝ ਸਾਲਾਂ ਬਾਅਦ ਬੋਰ ਡੂੰਘਾ ਕਰਾਇਆ ਤਾਂ ਇਹ ਲਾਲ ਪਾਣੀ ਨਿਕਲ ਆਇਆ।
ਯਾਨੀ ਕਿ ਇਹ ਪਾਣੀ ਉਹ ਪਾਣੀ ਆ ਜਿਹੜਾ ਤੁਹਾਡੇ ਕਹਿਣ ਮੁਤਾਬਕ ਉਹ ਫੈਕਟਰੀ ਵਾਲਿਆਂ ਨੇ ਦੋ ਸੌ ਫੁੱਟ 'ਤੇ ਪੰਪ ਕੀਤਾ ਅਤੇ ਪਹਿਲਾਂ ਤਾਂ ਉਤਲਾ ਪਾਣੀ ਗੰਦਾ ਹੋਇਆ, ਪਰ ਉਹ ਰੰਗ ਸਾਫ਼ ਸੀ, ਲੇਕਿਨ ਉਹ 'ਚ ਤੱਤ ਰਲ ਗਏ, ਅਤੇ ਜਦ ਹੁਣ ਇਹ ਬੋਰ ਡੂੰਘਾ ਕਰਾਇਆ ਫਿਰ ਅਸਲੀਅਤ ਆ ਜਿਹੜੀ ਉਹ ਸਾਹਮਣੇ ਆਈ।
ਹਾਂਜੀ ਵੀਰੇ, ਅਸਲੀਅਤ ਇਹਨਾਂ ਦੀ ਸਾਹਮਣੇ ਆਈ। ਅਸੀਂ ਕਈ ਸਾਲਾਂ ਤੋਂ ਇਹ ਲੜਾਈ ਵੀ ਲੜ ਰਹੇ ਹਾਂ ਵੀ ਸਾਨੂੰ ਕੋਈ ਬੋਰ ਡੂੰਘਾ ਕਰਾ ਕੇ ਨੀਚੇ ਬੋਰ ਜਾਂ ਇੱਕ ਨਾਲ ਇਹ ਸੂਆ ਲੱਗਦਾ ਆ, ਉਹਦਾ ਪਾਣੀ ਸਾਡੀ ਜ਼ਮੀਨ ਨੂੰ ਲੱਗਦਾ ਹੋਵੇ, ਅਸੀਂ ਇਹ ਫਸਲ ਨੂੰ ਜਾਂ ਸਾਫ਼ ਪਾਣੀ ਲਾ ਸਕੀਏ। ਹੁਣ ਜਿਹੜੀ ਇਹ ਫਸਲ ਆ, ਇਹਦੇ ਵਿੱਚ ਵੀ ਬਹੁਤ ਜ਼ਿਆਦਾ ਕੈਮੀਕਲ ਨੇ, ਜੇ ਜਿਹੜਾ ਇਹ ਫਸਲ ਨੂੰ ਖਾਂਦਾ ਹੈ ਉਹਨੂੰ ਕੈਂਸਰ ਹੁੰਦਾ ਹੈ। ਹੁਣ ਜਿੰਨੀ ਵੀ ਇਹ ਫਸਲ ਸੰਗਰੂਰ ਜ਼ਿਲ੍ਹੇ ਵਿੱਚ ਵਿਕਦੀ ਆ, ਇਹ ਮੰਡੀਕਰਨ ਹੁੰਦਾ ਆ, ਉਹ ਜਿਹੜਾ ਵੀ ਇਨਸਾਨ ਇਹਨੂੰ ਖਾਂਦਾ ਆ ਉਹਨੂੰ ਵੀ ਕੈਂਸਰ ਹੁੰਦਾ ਆ।
ਤਾਂ ਫਸਲ ਵੀ ਦੇਖ ਸਕਦੇ ਹੋ ਕਿ ਕਿਸ ਪ੍ਰਕਾਰ ਕਾਲੇ ਪਾਣੀ ਦੇ ਵਿੱਚ ਮੌਜੂਦ ਹੈ। ਤਾਂ ਬਾਈ ਫਿਰ ਤੁਸੀਂ ਘਰ ਦੇ ਵਿੱਚ ਇਕੱਲੇ ਰਹਿੰਦੇ ਹੋ
ਹਾਂਜੀ ਵੀਰੇ, ਮੈਂ ਇਕੱਲਾ ਰਹਿਣਾ ਆ।
ਤੇ ਰੋਟੀ ਪਾਣੀ
ਰੋਟੀ ਪਾਣੀ ਵੀਰੇ ਆਪੇ ਪਕਾਉਣਾ ਆ ਮੈਂ।
ਜੀ, ਤੇ ਨਾਲ ਫਿਰ ਖੇਤੀ ਕਰਦੇ ਹੋ ਜਾਂ ਕੋਈ ਕੰਮਕਾਰ ਕਰਦੇ ਹੋ?
ਵੀਰੇ ਖੇਤੀ ਠੇਕੇ 'ਤੇ ਦਿੱਤੀ ਹੋਈ ਆ, ਖੇਤ ਠੇਕਾ ਵੀ ਇਹਦਾ ਸਿਰਫ ਅੱਠ ਹਜ਼ਾਰ ਰੁਪਈਆ।
ਇੱਕ ਕਿੱਲੇ ਦਾ, ਯਾਨੀ ਕਿ ਤੁਹਾਨੂੰ ਸੋਲਾਂ ਹਜ਼ਾਰ ਠੇਕਾ ਆਉਂਦਾ ਬਸ।
ਹਾਂਜੀ। ਹਾਂਜੀ।
ਤੇ ਆਹ ਤਸਵੀਰ ਤੁਸੀਂ ਆਪਣੀ ਮਾਤਾ ਜੀ ਦੀ ਛਪਾਈ ਆ?
ਹਾਂਜੀ, ਇਹ ਮਾਤਾ ਦੀ।
ਤਾਂ ਇੱਕ ਵਾਰ ਤਸਵੀਰ ਵੀ ਅਸੀਂ ਜ਼ੂਮ ਕਰਕੇ ਦਿਖਾ ਦਿੰਦੇ ਹਾਂ ਤੁਹਾਨੂੰ। ਸ਼ੌਂਕ ਹੁੰਦੇ ਨੇ ਕਈ ਨੌਜਵਾਨਾਂ ਦੇ, ਲੇਕਿਨ ਕਈ ਵਾਰ ਇਹ ਤਸਵੀਰਾਂ ਨੇ ਜਿਹੜੀਆਂ ਉਹ ਯਾਦਾਂ ਬਣ ਕੇ ਰਹਿ ਜਾਂਦੀਆਂ ਨੇ। ਉਹ ਸੰਤਾਪ ਇਸ ਨੌਜਵਾਨ ਨੇ ਹੰਢਾਇਆ ਏ ਜਿਹੜਾ ਰੱਬ ਕਿਸੇ ਨਾਲ ਵੀ ਨਾ ਕਰੇ। ਮਾਂ ਬਾਪ ਗਵਾਏ ਨੇ, ਉਹ ਵੀ ਇਸ ਜ਼ਹਿਰੀਲੇ ਪਾਣੀ ਕਰਕੇ। ਪੰਜਾਬ ਦਾ ਇਹ ਪਾਣੀ ਆ ਜਿਹੜਾ ਉਹ ਦਿਨੋਂ ਦਿਨ ਜ਼ਹਿਰ ਆ ਜਿਹੜਾ ਉਹ ਬਣਦਾ ਜਾ ਰਿਹਾ ਏ। ਇਹ ਇੱਕ ਫੈਕਟਰੀ ਆ ਜਿਹੜੀ ਜਿਸ ਬਾਰੇ ਪਤਾ ਲੱਗਿਆ, ਖੁਲਾਸੇ ਹੋਏ ਨੇ ਫੈਕਟਰੀ ਵੱਲੋਂ, ਲੈਟਰ ਪੈਡ 'ਤੇ ਵੀ ਇਹ ਗੱਲ ਮੰਨੀ ਗਈ ਹੈ ਕਿ ਫੈਕਟਰੀ ਕਰਕੇ ਜੇਕਰ ਫਸਲ ਦਾ ਕੋਈ ਨੁਕਸਾਨ ਹੁੰਦਾ ਹੈ ਤਾਂ ਉਹ ਭਰਪਾਈ ਕਰਨਗੇ, ਲੇਕਿਨ ਉਹ ਫੈਕਟਰੀ ਵਾਲੇ ਜ਼ਮੀਨ ਵੇਚ ਕੇ, ਫੈਕਟਰੀ ਵੇਚ ਕੇ ਇੱਥੋਂ ਕਦੋਂ ਦੇ ਜਾ ਚੁੱਕੇ ਨੇ ਅਤੇ ਪਰਿਵਾਰ ਨੇ ਜਿਹੜੇ ਉਹ ਪਿੱਛੇ ਠੋਕਰਾਂ ਖਾ ਰਹੇ ਨੇ। ਅਤੇ ਅੱਗੇ ਵੀ ਗੱਲਬਾਤ ਕਰਦੇ ਹਾਂ। ਤਾਂ ਬਾਈ ਸਰਕਾਰ ਤੋਂ ਕੀ ਮੰਗ ਕਰਦੇ ਹੋ ਕਿ ਕਿਸ ਤਰ੍ਹਾਂ ਤੁਹਾਡੀ ਮਦਦ ਕੀਤੀ ਜਾਵੇ, ਕੀ ਹੱਲ ਆ ਜਿਹੜਾ ਉਹ ਹੋ ਸਕਦਾ ਹੈ ਕਿ ਜਿਹੜੀ ਤੁਸੀਂ ਆਪਣੀ ਬਚੀ ਜ਼ਿੰਦਗੀ ਆ ਜਿਹੜੀ ਉਹ ਸਹੀ ਤਰੀਕੇ ਨਾਲ ਗੁਜ਼ਾਰ ਸਕੋ?
ਮੇਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਇਹੀ ਬੇਨਤੀ ਆ ਵੀ ਜਿਹੜੇ ਨਾਲ ਇੱਕ ਸੂਆ ਨਹਿਰੀ ਪਾਣੀ ਸਾਨੂੰ ਦਿੱਤਾ ਜਾਵੇ ਅਤੇ ਨਾਲ ਹੀ ਜਿਹੜਾ ਨੌਕਰੀ ਦਿੱਤੀ ਜਾਵੇ ਇੱਕ ਮੇਰੇ ਕੁਆਲੀਫਿਕੇਸ਼ਨ ਦੇ ਹਿਸਾਬ ਨਾਲ।
ਤੇ ਹੋਰ ਕੀ ਮੰਗ ਕਰਦੇ ਹੋ? ਜਿਵੇਂ ਬਹੁਤ ਸਾਰੀਆਂ ਫੈਕਟਰੀਆਂ ਨੇ ਜਿਹੜੀਆਂ ਉਹ ਨਿਯਮਾਂ ਦੀ ਉਲੰਘਣਾ ਕਰਦੀਆਂ ਨੇ ਅਤੇ ਲੋਕਾਂ ਨੂੰ ਸੰਤਾਪ ਹੰਢਾਉਣੇ ਪੈਂਦੇ ਨੇ, ਕਿ ਅੱਗੇ ਤੋਂ ਕਿਸੇ ਪਰਿਵਾਰ ਨੂੰ ਤੁਹਾਡੇ ਵਾਂਗ ਦੁੱਖ ਨਾ ਝੱਲਣੇ ਪੈਣ, ਵੀ ਕਿੰਨੀ ਕੁ ਸਖਤੀ ਹੋਣੀ ਚਾਹੀਦੀ ਹੈ?
ਮੇਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਇਹੀ ਬੇਨਤੀ ਆ ਵੀ ਜਿਹੜਾ ਵੀ ਇਹ ਫੈਕਟਰੀ ਕੈਮੀਕਲ ਵਾਲੀ ਲਾਉਂਦਾ ਆ, ਉਹਦੇ ਸਖਤ ਕਾਰਵਾਈ ਹੋਣੀ ਚਾਹੀਦੀ ਆ। ਪ੍ਰਦੂਸ਼ਣ ਬੋਰਡ ਵੱਲੋਂ ਉਹਨੂੰ ਸਰਟੀਫਿਕੇਟ ਨਹੀਂ ਮਿਲਣਾ ਚਾਹੀਦਾ ਤਾਂ ਕਿ ਅੱਗੇ ਜਾ ਕੇ ਇਹ ਫੈਕਟਰੀਆਂ ਬਣ ਨਾ ਸਕਣ। ਜਿਹੜੀ ਇਹ ਫੈਕਟਰੀ ਦਾ ਮਾਲਕ ਆ, ਇਹਨੂੰ ਵੀਹ ਸਾਲ ਦੀ ਸਜ਼ਾ ਹੋਣੀ ਚਾਹੀਦੀ ਆ ਅਤੇ ਨਾਲ ਇਹਨੂੰ ਸ ਜੁਰਮਾਨਾ ਹੋਣਾ ਚਾਹੀਦਾ ਤਾਂ ਕਿ ਕੋਈ ਅੱਗੇ ਤੋਂ ਫੈਕਟਰੀ ਨਾ ਲਾ ਸਕੇ।
ਜੀ।
ਤਾਂ ਨੌਜਵਾਨ ਦੇ ਨਾਲ ਗੱਲਬਾਤ ਕੀਤੀ ਹੈ, ਇੱਕ ਵੱਡਾ ਦੁੱਖ ਇਸ ਦੇ ਵੱਲੋਂ ਦੱਸਿਆ ਗਿਆ ਏ। ਤਾਂ ਸਵਾਲ ਵੱਡੇ ਜ਼ਰੂਰ ਖੜ੍ਹੇ ਹੁੰਦੇ ਨੇ, ਭਾਵੇਂ ਇਹ ਉੱਨੀ ਸੌ ਅੱਸੀ ਉੱਨੀ ਸੌ ਨੱਬੇ ਦੇ ਦਹਾਕੇ ਵਿੱਚ ਘਟਨਾਕ੍ਰਮ ਵਾਪਰੇ ਅਤੇ ਫਿਰ ਜਦੋਂ ਫੈਕਟਰੀ ਵਾਲਿਆਂ ਨੂੰ ਪਤਾ ਲੱਗਿਆ ਕਿ ਉਹਨਾਂ ਦਾ ਭਾਂਡਾ ਖੁੱਲ੍ਹ ਗਿਆ ਏ, ਤਾਂ ਇੱਥੋਂ ਜ਼ਮੀਨ ਦੇ ਮਾਲਕਾਂ ਦੇ ਕਹਿਣ ਮੁਤਾਬਕ ਉਹ ਸਾਰਾ ਕੁਝ ਵੇਚ ਵੱਟ ਕੇ ਇੱਥੋਂ ਚਲੇ ਜਾਂਦੇ ਨੇ। ਲੇਕਿਨ ਸਵਾਲ ਸਾਡੀਆਂ ਸਰਕਾਰਾਂ 'ਤੇ, ਸਾਡੇ ਪ੍ਰਸ਼ਾਸਨ 'ਤੇ, ਸਾਡੇ ਪ੍ਰਦੂਸ਼ਣ ਕੰਟਰੋਲ ਬੋਰਡ 'ਤੇ ਜ਼ਰੂਰ ਖੜ੍ਹਾ ਹੁੰਦਾ ਹੈ, ਕਿਉਂਕਿ ਇਹ ਜਵਾਬਦੇਹੀ ਅਤੇ ਜ਼ਿੰਮੇਵਾਰੀ ਸਰਕਾਰਾਂ ਦੀ ਹੀ ਬਣਦੀ ਹੈ। ਜਿਹੜੇ ਜਿਹੜੇ ਬੋਰਡ ਇਸ ਕੰਮ ਲਈ ਬਣਾਏ ਗਏ ਨੇ, ਤਾਂ ਉਹਨਾਂ ਦਾ ਵੀ ਫਰਜ਼ ਬਣਦਾ ਹੈ ਕਿ ਅਗਰ ਛੋਟੀ ਤੋਂ ਛੋਟੀ, ਵੱਡੀ ਤੋਂ ਵੱਡੀ ਹਰ ਫੈਕਟਰੀ ਦੀ ਹਰ ਗਤੀਵਿਧੀ 'ਤੇ ਨਜ਼ਰ ਰੱਖਣ ਦੀ ਲੋੜ ਹੈ, ਤਾਂ ਜੋ ਇਹ ਸੰਤਾਪ ਅੱਗੇ ਨਾ ਕੋਈ ਹੰਢਾ ਸਕੇ। ਪਹਿਲਾਂ ਵੀ ਜੀਰਾ ਦੇ ਵਿੱਚ ਸ਼ਰਾਬ ਫੈਕਟਰੀ ਨੂੰ ਲੈ ਕੇ ਵੱਡਾ ਵਿਰੋਧ ਲੋਕਾਂ ਦਾ ਦੇਖਣ ਨੂੰ ਮਿਲਿਆ ਹੈ। ਹੋਰ ਵੀ ਕਈ ਥਾਵਾਂ 'ਤੇ ਫੈਕਟਰੀਆਂ ਦੇ ਉੱਤੇ ਗੰਭੀਰ ਦੋਸ਼ ਲੱਗੇ ਨੇ, ਮਾਨਵਤਾ ਦਾ ਘਾਣ ਕਰਨ ਦੇ, ਮਨੁੱਖਤਾ ਦਾ ਘਾਣ ਕਰਨ ਦੇ, ਵਾਤਾਵਰਨ ਦਾ ਘਾਣ ਕਰਨ ਦੇ। ਤਾਂ ਉਮੀਦ ਕਰਦੇ ਹਾਂ ਕਿ ਭਵਿੱਖ ਦੇ ਵਿੱਚ ਅਜਿਹੀ ਕੋਈ ਵੀ ਘਟਨਾ ਨਾ ਵਾਪਰੇ ਅਤੇ ਸਰਕਾਰਾਂ ਅਤੇ ਸੰਬੰਧਿਤ ਮਹਿਕਮੇ ਨੇ ਜਿਹੜੇ ਉਹ ਆਪਣੇ ਫਰਜ਼ ਪਛਾਣਨ ਅਤੇ ਜਿਹੜੇ ਫੈਕਟਰੀਆਂ ਵਾਲੇ ਨੇ ਉਹ ਵੀ ਸੁਹਿਰਦ ਹੋ ਕੇ ਵਾਤਾਵਰਨ ਨੂੰ ਧਿਆਨ ਵਿੱਚ ਰੱਖ ਕੇ ਆਪਣੇ ਕਾਰੋਬਾਰ ਚਲਾਉਣ, ਭਾਵੇਂ ਖਰਚਾ ਜ਼ਿਆਦਾ ਹੋ ਜਾਵੇ, ਬੱਚਤ ਥੋੜ੍ਹੀ ਘੱਟ ਹੋ ਜਾਵੇ, ਲੇਕਿਨ ਵਾਤਾਵਰਨ ਦਾ ਘਾਣ ਆ ਜਿਹੜਾ ਉਹ ਨਾ ਹੋਵੇ, ਵਾਤਾਵਰਨ ਆ ਜਿਹੜਾ ਉਹ ਹਰਾ ਭਰਾ ਰਹੇ। ਨਹੀਂ ਤਾਂ ਅਗਰ ਅਜਿਹਾ ਹੀ ਹੁੰਦਾ ਰਿਹਾ ਤਾਂ ਉਹ ਦਿਨ ਦੂਰ ਨਹੀਂ ਜਦੋਂ ਹਰ ਪਿੰਡ ਦੇ ਵਿੱਚ, ਹਰ ਸ਼ਹਿਰ ਦੇ ਵਿੱਚ ਇਸ ਤਰ੍ਹਾਂ ਦੀ ਸਥਿਤੀ ਬਣ ਜਾਵੇਗੀ, ਕਿਉਂਕਿ ਵੱਡੇ ਪੱਧਰ 'ਤੇ ਇੰਡਸਟਰੀ ਹਰ ਥਾਂ ਦੇ ਉੱਤੇ ਮੌਜੂਦ ਆ। ਇੰਡਸਟਰੀ ਅੱਜ ਦੇ ਸਮੇਂ ਦੀ ਜ਼ਰੂਰਤ ਵੀ ਹੈ, ਲੇਕਿਨ ਜਦੋਂ ਇੰਡਸਟਰੀ ਦੇ ਵੱਲੋਂ ਨਿਯਮਾਂ ਦੀ ਉਲੰਘਣਾ ਕੀਤੀ ਜਾਂਦੀ ਹੈ ਤਾਂ ਅਜਿਹੇ ਸੰਤਾਪ ਨੇ ਜਿਹੜੇ ਉਹ ਲੋਕਾਂ ਨੂੰ ਹੰਢਾਉਣੇ ਪੈਂਦੇ ਨੇ। ਤਾਂ ਕੈਮਰਾ ਪਰਸਨ ਸਤਨਾਮ ਸਿੰਘ ਨਾਲ ਮੈਂ ਬਲਵਿੰਦਰ ਸਿੰਘ ਢੀਂਡਸਾ, ਦਾ T V N R I ਲਈ ਭਵਾਨੀਗੜ੍ਹ ਤੋਂ।